ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮਕਾਨ ਦਾ ਵੀ ਚੱਲਦਾ ਜੀ ਕੰਮ ਰੰਗ ਦਾ, ਵੀ ਉਧਰ ਵਿਆਹ ਦਾ ਕੰਮ ਵੀ ਚੱਲਦਾ। ਬਾਕੀ ਅੱਜ ਡੰਗਰ ਪਹੁੰਚ ਗਏ ਆਪਣੇ ਘਰਾਂ ਇੱਧਰ, ਵੀ ਹੁਣ ਕਰੇ ਸੈੱਟ ਇਹ। ਆਹ ਗਾਂ ਥੋੜ੍ਹੀ ਜਿਹੀ ਖਰਾਬ ਕਰਦੀ ਹੈ, ਹਰੇਕ ਡੰਗਰ ਨੂੰ ਮਾਰਦੀ ਹੈ ਗੱਭੇ ਬੰਨ੍ਹਦੇ। ਇੱਕ ਸਿੰਗ ਇਹਦਾ ਬੇਕਾਰ ਜਿਹਾ, ਸਿੰਗ ਵੀ ਐਂ ਤਿੱਖਾ ਬਹੁਤ ਘਸੋ ਦਿੰਦੀ ਅਗਲੇ ਦੂਏ ਗਾਂ ਦੀ ਬੱਸ ਕਰਾਤੀ ਨੇ। ਵੀ ਟਰੈਕਟਰ ਆ ਰੂਟਾਵੀਟਰ ਅੰਦਰ ਖੜੇ ਤੇ ਉਹਦੇ ਕਰਕੇ ਇਹਨਾਂ ਨੇ ਇੱਥੇ ਇਕੱਠੀਆਂ ਜੰਮਤੀਆਂ, ਤਾਂ ਕਰਕੇ ਹੁਣ ਆਪਾਂ ਨੇ ਟਰੈਕਟਰ ਕੱਢਿਆ ਬਾਹਰ ਇੱਧਰ। ਇਹਨੂੰ ਇੱਧਰ ਲਾਵਾਂਗੇ ਟੀਨਾ ਥੱਲੇ, ਇੱਧਰ ਵੀ ਥੱਲੇ ਮੋਟਰਸਾਈਕਲ ਖੜੇ ਬਾਈਆਂ ਦੇ, ਸਮਾਨ ਜਿਹਾ ਸੈੱਟ ਕਰਕੇ ਸਾਰਾ ਹੀ। ਵੀ ਚਲੋ ਹੁਣ ਚੱਲੂਗਾ ਤਿੰਨ ਚਾਰ ਦਿਨ ਇਹਨਾਂ ਦਾ ਪ੍ਰੋਗਰਾਮ ਇੱਧਰ। ਮੋਟਰ ਚਾਲੂ ਹੈ, ਟੋਕਾ ਹੋ ਗਿਆ ਸਮਝ ਲਓ ਤਿਆਰ ਇਹਨਾਂ ਦਾ। ਬਾਕੀ ਦੇਖਦੇ ਆ ਸ਼ਾਮ ਨੂੰ ਪੱਲੜ ਪੁੱਲੜ ਦਾ ਵੀ ਕਰਦੇ ਬੰਦੋਬਸਤ। ਵੀ ਉੱਧਰ ਵੀ ਹਲਵਾਈ ਲੱਗਿਆ ਵਾ ਅੱਜ ਹਲਵਾਈ ਖੋਰ ਆਇਆ ਵਾ। ਖੁਰਮੇ ਖਰਮੇ ਜਿਹੜੇ ਬਣਨੇ, ਲੱਡੂ ਸਾਰਾ ਕੁਛ ਅੱਜੇ ਬਣਨਾ, ਆਪਣੀਆਂ ਮੱਠੀਆਂ ਮੁੱਠੀਆਂ, ਨਮਕੀਨ ਪਕੌੜੀਆਂ, ਦੂਈਆਂ ਖੁਰਮੇ ਵਾਲੀਆਂ ਪਕੌੜੀਆਂ ਵੀ ਇਹ ਸਾਰਾ ਕੁਛ। ਚਲੋ ਉੱਧਰ ਵੀ ਸਾਂਭਣਾ ਕੰਮ ਜਾ ਕੇ ਆਪਾਂ ਨੇ ਤਾਂ ਬੱਲੇ ਹੀ ਚੱਲੀ ਜਾਣਾ। ਇੱਕ ਰੰਗ ਵਾਲਿਆਂ ਦੇ ਵੀ ਥੋੜ੍ਹਾ ਜਿਹਾ ਜੇ ਕੋਲ ਖੜੇ ਤਾਂ ਸਹੀ ਹੈ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਉਹ ਵੀ ਆਪਾਂ ਦਿਖਾਈ ਜਾਣਾ ਤੁਹਾਨੂੰ ਸਾਰਾ ਮਕਾਨ ਦਾ ਰੰਗ। ਚਲੋ ਕਈ ਵੀਰਾਂ ਨੇ ਕਿਹਾ ਸੈੱਟ ਹੈ, ਬਾਕੀ ਹਲੇ ਜਿਹੜਾ ਪ੍ਰਾਈਮਰ ਹੁੰਦਾ, ਪ੍ਰਾਈਮਰ ਦੇ ਵਿੱਚ ਇਹਨਾਂ ਰੰਗ ਪਾ ਕੇ ਕਰਦੇ, ਇੱਕ ਕੋਟ ਬਾਅਦ ਚ ਫਿਰਦਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦੇਣਾ ਅੱਜ ਜਿਵੇਂ ਹੋਇਆ। ਵੀ ਤਕਰੀਬਨ ਅੱਜ ਮੂਹਰੇ ਫਰੰਟ ਹੋਏ ਜਾਣਾ ਮੇਰੇ ਹਿਸਾਬ ਨਾਲ। ਇੱਕ ਕੰਧ ਰਹਿੰਦੀ ਦੀ ਵੀ ਇੱਕ ਕੰਧ ਰਹਿ ਜਾਣੀ ਇੱਧਰ ਵਾਲੀ, ਕੱਲ੍ਹ ਨੂੰ ਖਰਚਾ ਕੇ ਆਪਾਂ ਨੇ ਫੇਰ ਚੰਗੀ ਤਰ੍ਹਾਂ ਕਰਾ ਦੇਣੀ ਹੈ ਠੀਕ। ਵੀ ਉੱਧਰ ਦਾ ਕੰਮ ਸਮਝ ਲਓ ਪੇਂਟ ਦਾ ਕੱਲ੍ਹ ਕੋਲ ਨੂੰ ਨਿਬੜ ਜੂਗਾ। ਵੀ ਦੂਆ ਰਹਿ ਦੂਆ ਰਹਿ ਜਾਣਾ ਪੇਂਟ ਵਾਲਾ, ਜਿਹੜਾ ਬਰਾਊਨ ਆਪਾਂ ਨੇ ਕਰਨਾ ਕਾਫੀ ਕਲਰ ਲੋਹੇ ਵਾਲਾ, ਟਾਕਿਆਂ ਦਰਵਾਜ਼ੇ ਵਾਲਾ ਵੀ ਦਿਖਾਈ ਜਾਣਾ। ਬਾਕੀ ਉੱਧਰ ਆਪਾਂ ਨੇ ਹਲਵਾਈ ਦਾ ਤੁਹਾਨੂੰ ਗੱਲ ਦੀ ਗੱਲ ਦਿਖਾਈ ਜਾਣਾ। ਵਧੀਆ ਕੰਮ ਚੱਲਦਾ ਸਾਰਿਆਂ ਦੇ। ਬੜੀ ਗੱਲ ਤਾਂ ਇਹ ਵੀ ਮੌਸਮ ਸਾਥ ਦੇ ਦਿੰਦਾ। ਮੌਸਮ ਬਹੁਤ ਵਧੀਆ, ਨਾ ਠੰਡ ਹੈ ਨਾ ਗਰਮੀ ਹੈ। ਦਿਨ ਵਿੱਚ ਧੁੱਪਾਂ ਵੀ ਪੂਰੀ ਪੈਂਦੀ ਆ, ਵੀ ਠੀਕ ਹੈ, ਬਹੁਤੀ ਗਰਮੀ ਨਹੀਂ ਹੈਗੀ, ਠੰਡ ਵੀ ਠੀਕ ਹੈ, ਚੀਜ਼ ਵੀ ਨਹੀਂ ਖਰਾਬ ਹੁੰਦੀ ਹੈਗੀ, ਦਾਲ ਸਬਜ਼ੀ ਜੋ ਅੱਜ ਜਿਹੜੀ ਹੈਗੀ ਵਧੀਆ ਮੌਸਮ ਹੈ, ਬਹੁਤੀ ਠੰਡ ਵੀ ਨਹੀਂ, ਠੰਡ ਹੈ ਵੀ ਹੈ ਵੀ ਨਹੀਂ ਵੀ ਇੱਕਣ। ਚਲੋ ਬਾਕੀ ਇਹਨਾਂ ਨੂੰ ਕਰਦੇ ਆ ਪੱਲੜ ਦਾ ਬੰਦੋਬਸਤ, ਇੱਥੇ ਮੂਹਰੇ ਲੱਗਦਾ ਕਰ ਦੇਣਾ, ਇਕੱਠੇ ਜੇ ਕਰ ਦਿੰਦੇ ਆ। ਗਾਂ ਥੋੜ੍ਹੀ ਜਿਹੀ ਖਰਾਬ ਕਰਦੀ ਹੈ ਵੀ। ਬਾਕੀ ਡੰਗਰ ਵੀ ਖਾਸੇ ਆ ਸੁੱਖ ਨਾਲ, ਕਟਰੂ ਪਸ਼ੂ ਜੇ ਪੰਜ ਡੰਗਰ ਹੋ ਜਾਂਦੇ ਆ, ਅਸੀਂ ਤਾਂ ਦੋ ਕੇ ਬੰਨੇ ਕਦੇ ਅੰਦਰ ਵੀ ਠੀਕ ਹੈ। ਬਾਕੀ ਤੁਹਾਨੂੰ ਦਿਖਾਉਂਦੇ ਜੀ ਕਾਰੋਬਾਰ ਜਿਹੜੇ ਚੱਲਦੇ ਆ, ਵੀ ਰੰਗ ਦਾ ਦਿਖਾਉਂਦੇ ਪਹਿਲਾਂ ਤੁਹਾਨੂੰ ਮਕਾਨ ਦਾ ਹੁੰਦਾ, ਫਿਰ ਹਲਵਾਈ ਦਾ ਦਿਖਾਵਾਂਗੇ ਉੱਧਰ ਸਾਰੀ ਵੀ ਕਿਵੇਂ ਚੱਲਦਾ ਕਾਰੋਬਾਰ। ਰਿਪੇਅਰ ਕਰਤੀ ਜਿੱਥੇ ਜਿੱਥੇ ਲੱਗਣਾ ਤਾਂ।
ਬਾਕੀ ਫਿਰ ਬਣਵਾ ਲਿਆ ਕਰੋ ਜੀ ਜਦ ਟਾਈਮ ਹੋਇਆ ਤੁਹਾਡੇ ਕੋਲ।
ਠੀਕ ਹੈ ਜੀ,
ਇੱਕ ਨੂੰ ਟਾਈਮ ਕੱਢ ਕੇ।
ਬਣਾ ਲਿਆਉਂਗਾ ਜੀ, ਬਣਾ ਲਿਆਉਂਗਾ ਮੈਂ।
ਕਈ ਵਾਰੀ ਫਿਰ ਜਾਣਾ ਵੀ ਪੈ ਜਾਂਦਾ ਕਿਤੇ
ਹੈਂ?
ਨਾ, ਕਈ ਵਾਰੀ ਜਾਣਾ ਵੀ ਪੈ ਜਾਂਦਾ ਕਿਤੇ।
ਹਾਂ ਹਾਂ ਹਾਂ। ਲੋ ਜੀ, ਇਹ ਕੰਧ ਨੂੰ ਹੋ ਰਿਹਾ ਪੇਂਟ ਆਪਣਾ ਵੀ, ਸੁੱਕ ਕੇ ਵਧੀਆ ਬਣਦਾ ਰੰਗ। ਪਹਿਲਾਂ ਥੋੜ੍ਹਾ ਜਿਹਾ ਗੂੜਾ ਦਾ ਜਿਹੜਾ ਆਪਾਂ ਸਮੋਸਾ ਕਰਾਉਣ ਤੇ ਵੀ, ਹੁਣ ਉਹਦੇ ਗੱਲ ਫਿਰ ਉਹ ਸਾਰਾ ਟਾਇਲ ਤੇ ਗੱਲ ਜਾਵੇ ਮਿਲਦਾ, ਇੱਕੇ ਰੰਗ ਦਾ ਬਣਦਾ। ਹੁਣ ਥੋੜ੍ਹਾ ਜਿਹਾ ਫਰਕ ਆ ਮਕਾਨ 'ਚ। ਬਾਕੀ ਉੱਪਰ ਵੀ ਲੱਗ ਗਿਆ ਹੁਣ, ਉਹ ਬਰਾਊਨ ਕਰ ਦੇਣੀ ਆ, ਜੰਗਲੇ ਬਰਾਊਨ ਹੋ ਜਾਣੇ, ਪੱਟੀਆਂ ਬਰਾਊਨ ਹੋ ਜਾਣੀਆਂ। ਬਾਕੀ ਹਲੇ ਉਹ ਪ੍ਰਾਈਮਰ ਹੁੰਦਾ। ਚਲੋ ਰੰਗ 'ਚ ਥੋੜ੍ਹਾ ਹੀ ਫਰਕ ਪੈਂਦਾ, ਫਿਰ ਪੇਂਟ ਬਾਅਦ 'ਚ ਇਹਦੇ ਉੱਪਰ ਲੱਗ ਹੋਣਾ। ਆ ਜੰਗਲਿਆਂ ਨੂੰ ਹੋ ਗਿਆ ਵਿੱਚ, ਇਹ ਵੀ ਪ੍ਰਾਈਮਰ ਹੋਇਆ ਵਾ। ਬਾਕੀ ਚਿੰਮੜ ਵੀ ਅੱਜ ਬੰਦੇ ਚਾਰ ਆਏ ਵੇ। ਪੇਂਟ ਇਹਦੇ ਪਰ ਹੋਣਾ, ਉਹ ਦਿਖਾਉਂਦੇ ਸਾਨੂੰ ਸ਼ਾਮ ਤੱਕ ਅੱਜ ਕਰ ਦੇਣਾ ਇਹਨਾਂ ਨੇ। ਆਹ ਜਗ੍ਹਾ ਸਾਰੀਆਂ ਹੋਣੀਆਂ ਪੌੜੀਆਂ ਪੂੜੀਆਂ ਹਾਲੇ।
ਇਹ ਤਾਂ ਪੇਂਟ ਦੀ ਬਾਲਟੀ ਰੱਖੀ ਥੱਲੇ। ਓਕੇ। ਹਾਂਜੀ, ਉਰੇ ਆ। ਬਾਲਟੀ ਥੱਲੇ ਰੱਖ।
ਜਿਹੜਾ ਖੰਡਾ ਭਰਾਉਣਾ ਜੀ, ਇਹ ਫਿਰ ਬਰਾਊਨ ਚ ਕੱਢੂਗੇ?
ਬਰਾਊਨ ਚ ਭਰਾਉਣਾ।
ਆਹੋ ਤਾਂ ਨਾਲ ਕੱਢ ਲੈ ਆਈ ਮੈਂ ਤਾਂ। ਮੈਂ ਕੋ ਮਾਲ ਹੈ ਨਹੀਂ, ਉਹ ਬਾਲਟੀ ਖੋਲ ਲੈ, ਬਾਲਟੀ ਲੈ ਆਈ।
ਬਾਲਟੀ ਦਾ ਮੈਂ ਲੈ ਆਇਆ। ਲੋ ਜੀ, ਇੱਕ ਕੋਠ ਵਾਲੇ ਵੱਜਣਾ ਹੋਰ।
ਕੱਪੜਾ ਫੜਾ ਓਏ। ਉਹ ਪ੍ਰੀਤ, ਕੱਪੜਾ ਫੜਾ ਗਿੱਲਾ ਕਰਕੇ।
ਅੰਕਲ ਆਹ
ਆਹੋ ਬਾਈ, ਟੈਂਟ ਵਾਲੇ ਹੀ ਪਹੁੰਚ ਗਏ।
ਨਾਦਰ ਭੇਜਿਓ ਜੀ, ਨਾਦਰ ਭੇਜੋ।
ਉਹ ਪ੍ਰਸ਼ਾਦਾ ਦੇ ਕੇ ਜਾਓ ਥੱਲੇ ਇੱਕ ਵਾਰ ਪ੍ਰਸ਼ਾਦਾ। ਚੱਲ ਚੱਲ ਗਾਹਾਂ ਹੁਣ।
ਢੋਲ ਵਾਲੇ ਅੱਜ ਆਉਣ ਲੱਗੇ ਨੇ ਢੋਲ ਦੀ।
ਹੈ ਦੇਖ ਲੈ, ਪਹਿਲਾਂ ਆਪਾਂ ਨਾ ਕਰਦੇ ਤੇ ਘੱਟ ਹਜੇ ਤੇ ਮੋਟਰ 'ਤੇ ਕੱਪੜੇ ਬਦਲੇ ਹੁਣ ਜਾ ਕੇ। ਆ ਇੱਕ ਚੁੰਨੀ, ਇੱਕ ਚੁੰਨੀ ਗਲੇ ਸਾਰੀ ਲੱਗ ਜਾਣੀ। ਚੁੱਲੀਆਂ ਮੈਂ ਲਾਉਣ ਦੇ ਕਲੇ ਚੱਲਦੇ ਆ ਰੋਡ ਨੂੰ।
ਲੈ ਕੇ ਚੱਲਿਆ ਕਿ ਖੋਲਣ ਚੱਲਿਆ ਹੁਣ?
ਉਹ ਆਪਾਂ ਲੈ ਕੇ ਆਈ ਮਿੱਟੀ ਘੇਰਨੀ ਉੱਥੇ।
ਜਾਣੀ
ਉਹ ਗਏ ਮੁੜ ਗਏ।
ਹਾਂ।
ਇੱਧਰ ਬਾਈ ਬਣਦੇ ਲੱਡੂ ਮੋਤੀ ਚੂਰ ਦੇ, ਜੋਤੀ ਨਿਕਲ ਰਹੀ ਹੈ। ਇੱਧਰ ਬਣਦੇ ਖੁਰਮੇ।
ਮੈਂ ਕੰਮ ਕਰਨ ਗਿਆ ਸਿਆੜ ਪਿੰਡ ਮਾ, ਸਿਆੜ ਪਿੰਡ 'ਚ ਕੰਮ ਕਰਨ ਗਿਆ, ਜ਼ਿਮੀਂਦਾਰਾਂ ਦਾ ਪਿੰਡ ਹੈ ਉੱਥੇ।
ਹਾਂ, ਅੱਛਾ
ਤੇ ਉੱਥੇ ਫਿਰ ਮੈਂ ਦੇਖਿਆ ਬਿਜਲੀ ਬਿਜਲੀ ਦੀ ਸਪਲਾਈ ਉਹਨਾਂ ਕਈ ਜਗ੍ਹਾ ਦੇਖੀ ਨਹੀਂ ਹੈਗੀ।
ਅੱਛਾ,
ਤੇ ਇੱਥੇ ਗੁਰਦੁਆਰੇ ਮੈਂ ਇੰਨਾ ਸਮਾਨ ਦੇਖਿਆ, ਮਤਲਬ ਸਾਨੂੰ ਕੋਈ ਸਮਾਨ ਲੈਣ ਦੀ ਲੋੜ ਹੀ ਨਹੀਂ ਹੈਗੀ, ਬਸ ਖਾਲੀ ਝਾਰਨਾ ਤੇ ਆਹ ਇਹ ਸਮਾਨ ਲਿਆਉਣ ਦੀ ਲੋੜ ਆ ਬਸ। ਕੋਈ ਕੜਾਹੀ, ਭਾਂਡਾ ਟਿੰਡਾ ਕੁਛ ਨਹੀਂ ਲੈਣ, ਕੋਈ ਭੱਠੀ ਲੈਣ ਦੀ ਕੋਈ ਲੋੜ ਨਹੀਂ।
ਠੀਕ ਹੈ।
ਨਹੀਂ, ਇੱਕ ਬਿਜਲੀ ਦੀ ਸਪਲਾਈ ਮੈਂ ਸਭ ਤੋਂ ਬਿਹਤਰ ਦੇਖੀ ਉੱਥੇ। ਆਪਾਂ ਕਿਸੇ ਪਿੰਡ 'ਚ ਬਿਜਲੀ ਦੀ ਸਪਲਾਈ ਬਣਾਉਂਦੇ ਹੈ ਨਹੀਂ ਪਈ ਹੋਈ।
ਅੱਛਾ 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 ਅੱਛਾ।
ਬੇਬੇ ਨੂੰ ਦੱਸਤਾ, ਕਹਿੰਦੀ ਤਾਂ ਮੈਨੂੰ ਪਤਾ ਹੈ, ਉਹ ਕਹਿਣ ਲੱਗੀ, ਕਹਿੰਦੀ ਮੈਨੂੰ ਪਤਾ।
ਹੂੰ।
ਅੱਛਾ, ਕਹਿੰਦੀ
ਉਹ ਜਿਸ ਤਰ੍ਹਾਂ ਉਹਦੇ ਕੜਾਹ ਬਣਾ ਰਹੇ, ਮੋਬਾਈਲ ਦੇਖ ਰਹੇ ਹੈ, ਉਹ ਕੜਾਹ ਉੱਪਰ ਹੀ ਜਲ ਗਿਆ।
ਉੱਪਰ ਨਹੀਂ ਆ ਗਿਆ। ਉਹ ਕਹਿੰਦੀ ਜਾਂ ਬਣਾ ਕੇ ਇਹਨੂੰ ਥੋੜੀ ਸੁਆਹ ਪਾ ਦੀ। ਉਹਨੇ ਸੁਆਹ ਦਿਮਾਗ ਦੇਖਿਆ ਭਾਈ, ਉਹਨੇ ਸੁਆਹ ਪਾਤੀ,
ਉਹਨੇ ਚੱਕੀ, ਹਾਂ, ਚੱਕੀ ਸਵਾਹ ਪਾਤੀ ਵਿੱਚ ਥੋੜੀ ਜਿਹੀ।
ਬਣ ਗਿਆ ਕੜਾਹ।
ਫੇਕੜਾ ਬਣ ਗਿਆ ਤਾਂ ਸੌ ਵਜੇ ਤੇ।
ਦਿਮਾਗ ਦੇਖਿਆ ਉਹਨੇ
ਆਹੋ, ਜਿਹੜੀ ਦਿਮਾਗ ਚੈੱਕ ਕਰਿਆ ਤਾਂ
ਕਿੱਥੇ ਕੁ ਪਹੁੰਚ ਗਈ। ਆ ਕੇ ਕਹਿੰਦਾ ਹਲਵਾਈ ਤੋਂ ਕਹਿੰਦਾ ਖਾ ਉਰੇ ਪਾ
WhatsApp ਖੋਲ, ਮੈਨੂੰ WhatsApp ਆਏ ਆ। ਲਿਖੀ A D
ਹੋ ਜੂਗੇ ਪੱਟਣੇ ਜੋਗੇ। ਮੈਂ ਤਾਂ ਗਿੱਲੇ ਹੀ ਲੱਗਦੇ ਇਹ
ਆ ਦੇਖੋ ਜੀ, ਹੋ ਗਏ।
ਹੈ, ਗਿੱਲੇ ਦਾ ਪਏ ਪਾਣੀ ਵਰਗੇ।
D G
ਤਿਆਰ ਹੈ, ਤਿਆਰ ਹੈ।
Arunpal Singh, A R U N P A L Pal.
ਲਓ।
ਹੈ। ਕੈਮਰੇ ਨੂੰ ਦਿਖਦਾ ਨਹੀਂ ਹੈਗਾ, ਘੱਟ ਦੇਖਦਾ।
ਨੰਬਰ ਨੋਟ ਕਰ
ਮੈਨੂੰ ਤਾਂ ਇਹ ਦਸ ਹੋਏ ਇਹਨਾਂ ਨੂੰ ਲੱਗੇ ਨੂੰ।
ਅਠੱਤਰ ਅੱਠ ਸੌ ਇਕਹੱਤਰ।
ਫਿਰ ਇਹ ਤਾਂ ਗੋਲੀ ਵੀਰੇ ਕਰਨੀ ਪੈਣੀ ਚਾਹਣੀ, ਮੈਂ ਦੋ ਮਿੰਟ ਬਾਅਦ ਲੱਡੂ ਤਿਆਰ ਹੈ,
ਨਹੀਂ, ਹੁਣ
Seven double eight nine
ਚੱਕ ਦੇ
ਵੱਟ ਕਦ ਹੋਣੇ ਹਲੇ?
ਹੈ।
ਕਦ ਕ ਵੱਟ ਹੋਣੇ ਆ?
ਬਸ ਹੁਣ ਸਾਹਮਣੇ ਵਾ ਜਰਾ ਉਧਰ ਆਟਾ ਵੱਟਣ ਨਾਲ
eight double five zero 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 zero. ਇੱਕ ਕਰ ਸੈਂਡ ਕਰ ਦੇ। ਫਿਰ ਇੱਕ ਹੋਰ ਕਰ, eight nine seven six nine
ਗੱਡੀ ਵੀ ਤਿਆਰ ਆ, ਲੱਡੂ ਵੀ ਤਿਆਰ ਐ।
ਫੇਰ ਢੱਕ ਤੇ
one double two one three
ਹਾਂ, ਦੇ ਅੰਗਰੇਜ਼ਾਂ ਅੰਗਰੇਜ਼ਾਂ ਨੇ ਮਾਰ ਦਿੱਤੀ।
three. ਮੈਨੂੰ ਸੈਂਡ ਕਰ ਦੇ। ਹਾਂ, ਉਹ ਖੜ ਜਾ ਯਾਰ, ਚੱਲ ਰਜਮੀ ਉਹ ਉਹ ਚਾਚੇ ਪਾ ਕੇ ਕਰਨਾ ਹੈ ਅੰਕਲ।
ਨਾ ਬਾਈ, ਮੱਠੀਆਂ ਬਣਦੀਆਂ ਚੌਰਸ, ਨਮਕੀਨ ਮੱਠੀ। ਅੱਗੇ ਦੂਏ ਤਰ੍ਹਾਂ ਬਣਦੀ ਦੇਖੀ ਹੈ, ਪਹਿਲੀ ਵਾਰ ਦੇਖੀ ਅਸੀਂ।
ਉਹ ਕਾਇ ਥੈਲੇ ਗੜਿਆਂ ਦੇ, ਉਹ ਥੈਲੇ ਕਿੰਨੇ ਗੜੇ ਤੋਂ ਇੱਕ ਦੋ ਗੜਿਆਂ ਥੈਲੇ ਇੱਕ ਦੋ ਆ
ਥੱਲੇ
ਪਿਆਜ਼ਾਂ ਵਾਲੇ ਥੈਲੇ ਦੋ ਆ ਇੱਕ।
ਇੱਕ ਹੈ, ਇੱਕ ਹੈ, ਇੱਕ ਹੈ।
ਬਈ ਕਿੱਥੇ ਬਸ ਆ ਇੱਕ ਇਹ ਵੀ ਗੱਲ ਕੁਦਰਤੀ ਗੱਲ ਮਿਲ ਗਿਆ।
ਲੋ ਬਾਈ, ਲੱਗੀਆਂ ਚੁੰਨੀਆਂ ਕਰਤੀਆਂ ਟੈਂਟ ਵਾਲਿਆਂ ਬਾਈ ਤਿਆਰੇ ਲੱਗੇ ਸਮਾਨ ਦਾ ਆਪਣਾ। ਬਾਕੀ ਇਹਨਾਂ ਦਾ ਕੰਮ ਹੁਣ ਕੱਲ ਨੂੰ ਅੰਦਰ ਪੈਣਾ, ਜਿਹੜਾ ਭੋਗ ਪੈਣਾ ਉੱਥੇ ਵੇ ਸੰਗਤ ਆਊ ਜਿਹੜੀ ਚਾਹ ਪਾਣੀ ਅੰਦਰ। ਹਲਵਾਈ ਕਰਦੇ ਨੇ ਹੁਣ ਪਿੱਛੇ ਸਾਹਿਬ ਟੈਂਟ ਐਂਡ ਕੈਟਰਿੰਗ। ਬਾਈ ਮੱਠੀ ਦਾ ਡਿਜ਼ਾਈਨ
ਇਹ ਸਵਾ ਰੰਗ ਕਾਰਡ ਦੀ ਸੀਸੀ ਲਾਲ ਢੱਕਣ ਵਾਲੀ ਬਿੱਲੀ ਲਿਖਿਆ ਉੱਪਰ।
ਛੋਟੀ ਸ਼ੀਸ਼ੀ ਹੈ, ਛੋਟੀ।
ਮੱਠੀ ਦਾ ਡਿਜ਼ਾਈਨ ਬਹੁਤ ਕੰਮ ਦਾ ਬਣਾਇਆ।
ਲਾ ਜਰਾ ਪਾ ਦੇ ਖੁੱਲ੍ਹ ਮੜਾ ਜਾ। ਲਾ ਜਰਾ, ਲਾ ਜਰਾ, ਲਾ ਜਰਾ, ਮੈਂ ਕਿਹਾ ਲਾ ਦੇ ਖੁੱਲ੍ਹ। ਲੈ ਵੀ ਸੁਭਾਅ ਫਟਾਫਟ ਰੱਖ ਲੈ ਜਿੰਨੀ ਤੇ ਨਾਲ ਦੇ ਨਾਲ ਮਿੱਠਾ ਲੱਗੀ ਜਾਣਾ ਬਸ।
ਆਹ ਗੇਟ ਦਾ ਲੰਬਾ ਇਹ ਲੱਗ ਜਾ ਉੱਪਰ
ਹਾਲੇ ਤਾਂ ਗੁੜ ਵੀ ਨਹੀਂ ਘੋਲਿਆ ਹੈਗਾ, ਪਰ ਇਹਦਾ ਖੁਰਮੇ ਵਾਲਾ ਹੈ ਨਾ।
ਹਾਂ।
ਹਲਵਾਈਆਂ ਦੇ ਪੈਂਦੀ ਆ। ਆਵਾ ਵੀ ਜਗ੍ਹਾ ਲੱਗਦਾ।
ਲਓ ਜੀ, ਮੋਟੀਆਂ ਪਕੌੜੀਆਂ। ਹਾਂ, ਮੱਠੀਆਂ ਦਾ ਖਾਣੇ ਨੂੰ ਜੀ ਕਰਦਾ।
ਇਹ ਮੱਥੇ ਤਾਂ ਹੈਗੇ ਆ, ਡਿਜ਼ਾਈਨ ਪੂਰਾ ਪਾਇਆ
ਚੜੀ ਵੀ ਆ ਮੁੱਠੀ।
ਆਹ
ਹਾਂ, ਬਬਾਰ ਕਾਇਰ ਢਿੱਡ ਤੋਂ ਬੰਦੇ ਕੱਚੀ ਨਹੀਂ, ਮੱਠੀ ਨਹੀਂ ਹੈ, ਫੈਕਟਰੀ ਦੀ ਮੱਠੀ ਨਾ ਤੇ ਪਾਏਗੀ।
ਬੰਦਾ ਢਿੱਡ ਨਹੀਂ ਦੁਖੂਗਾ।
ਹਾਂ
ਫੈਕਟਰੀ ਤੈਂ ਲੱਗਦਾ ਤਾਂ ਕਹਿੰਦਾ ਮਾਲ ਲਾ ਲੈਣਾ, ਮੈਨੂੰ ਕੋ ਪੈਸੇ ਆਉਣ ਦੇ ਜਿੰਨੇ ਆਉਂਦੇ।
ਸਾਨੂੰ ਨਹੀਂ ਪਤਾ ਹੈਗਾ, ਜੇ ਇੱਥੇ ਕਿਸੇ ਨੂੰ ਭਾਈ ਤਕਲੀਫ ਹੋਈ ਨਾ ਤਾਂ ਸਮਾਨ ਬਣਾਇਆ ਵਿਖਾ ਕੇ ਨੰਬਰ,
ਹਾਂ, ਅਸੀਂ ਅਸੀਂ ਕਹਿਣਾ ਹਲਵਾਈ ਕੇ ਗੱਲ ਕਰੋ।
ਹਾਂ, ਸਾਨੂੰ ਵੀ ਪਤਾ ਵੀ ਕਿੰਨਾ ਕਿੰਨਾ ਖਾਧਾ ਫਿਰ।
ਹਾਂ ਮਹਾਂਵੀਰ ਦਾ ਨੰਬਰ ਨੋਟ ਆ ਸਾਡੇ ਕੋਲ। ਹੈਂ
ਹਾਂ, ਅਸੀਂ ਵੀ ਅਸੀਂ ਵੀ ਲਾਵਾਂਗੇ ਅੱਗੇ।
ਨਹੀਂ ਖਾਦਾ ਤੁਸੀਂ ਚੈੱਕ ਕਰ ਲਿਓ ਆਪਣਾ, ਅੱਜ ਤਾਂ ਤੁਹਾਡੀ ਕੁਆਲਿਟੀ ਚੈੱਕ ਕਰਾਉਣੀ ਹੈ।
ਮੈਂ ਚੈੱਕ ਕਾ ਖਾਣਾ ਮੈਂ ਢਿੱਡ ਢਿੱਡ ਦਾ ਨਾ ਟੋਆ ਖਾਣ ਨਾ ਖਾਣ ਪਤਾ।
ਲੈ ਉਹ ਇੰਨਾ ਕਿੱਥੇ ਖਾ ਹੁੰਦਾ ਹੁਣ।
ਪੁਰਾਣੇ ਬੁੜੇ ਨਹੀਂ ਹੁਣ ਰਹੇ।
ਹਾਂ ਹੁਣ ਇੱਕ ਇੱਕ ਮੱਠੀ ਖਾ ਹੋਣੇ, ਜੇ ਇੱਕ ਮੱਠੀ ਨਾਲ ਢਿੱਡ ਦੁਖਣ ਲੱਗ ਗਿਆ।
ਕੰਮ ਕਿਆ ਸੁਆਹ ਕਰਦੇ ਆ, ਕੰਮ ਵੀ ਕਿਆ ਸੁਆਹ ਕਰਦੇ ਆ, ਉਹ ਖਾਂਦੇ ਤੇ ਕੰਮ ਕਰਦੇ ਆ ਵੀ।
ਹਾਂ,
ਕੰਮ ਕਾਹਦੇ ਨਹੀਂ ਕਰਦੇ ਹੈਗੇ? ਅਸੀਂ ਜਾ ਕੇ ਦੇਖ ਉਧਰ ਸਵੇਰ ਦੇ ਤਾਂ ਗਡਾਈ ਕਰਨ ਲੱਗੇ ਵੇ ਆ, ਹੱਥਾਂ ਗੱਲ ਤਾਂ ਜੌਂ ਬੀਜ ਗਿਆ ਮੈਂ ਬਾਜਰੇ ਵਿੱਚ ਛਿੱਟਾ ਦੇ ਕੇ ਕਹੀ ਚੱਲਦੀ ਸਵੇਰ ਦੀ।
ਕਿਉਂ ਜੌਂ ਕੌਣ ਖਾਂਦਾ?
ਲੈ ਜੌਂ ਡੰਗਰ ਖਾਂਦੇ, ਲੈ ਆ ਸਵਾੜ ਸਵਾੜੇ ਨਹੀਂ ਹੁੰਦੇ ਸਾਡੇ ਹੋਣੇ ਆ।
ਜੌਂ ਸਾਲ ਬਾਅਦ ਬੀਜਦੇ ਆ ਅਸੀਂ, ਉਹ ਵੀ ਨਹੀਂ ਹੁੰਦੇ ਨਾਲੇ, ਉਹ ਵੀ ਜੌਂ ਪਾਣੀ ਕਿਹੜੀ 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 ਰੂਹ ਨਾਲ ਹੁਣ ਬੀਜਦੇ ਆ, ਹੁੰਦੇ ਹੀ ਨਹੀਂ।
ਆਹ ਦੇਖ ਲਓ ਇੱਧਰ ਕੰਮ ਚੱਲਦਾ।
ਹਾਂਜੀ,
ਲੈ ਹੈ ਕਿਹੜਾ ਜ਼ੋਰ ਲੱਗਦਾ ਦੱਸ ਆ ਹੋਣੀ ਦਾ ਉਰੇ।
ਉਹ ਸਟੈਂਡ ਜਿਹਾ ਬਹੁਤ।
ਲੈ ਔਰ ਆਮ ਕੇ ਘਮਾਉਂਦਾ ਹੱਥਾਂ ਕੇ।
ਬਾਹ ਅੱਗ ਵਰਗੀਆਂ ਪਈਆਂ, ਹੱਥ ਲਾ ਕੇ ਦੇਖ।
ਲੈ ਹਾਂ, ਉਹ ਉੱਠਦਾ ਹੀ ਨਹੀਂ, ਤੈਨੂੰ ਛੱਡੀ ਕੁਰਸੀ ਸਵੇਰ ਤੈਨੂੰ ਨੇ ਤਾਂ ਵੀਹ ਵਾਰ ਕਹਿ ਲੈ ਵੀ ਉੱਠ।
ਮੇਰੀ ਮੇਰੀ ਮੈਂ ਮੈਂ ਵੀ ਤਾਂ ਕੁਰਸੀ ਪਰ
ਉਹ ਤਾਂ ਹੀ ਤੂੰ ਕਹਿੰਦਾ ਨਹੀਂ, ਕਹਿੰਦਾ ਵੀ ਲੱਤਾਂ ਮੋਕਲੀਆਂ ਕਰ ਲੈ, ਕਰੀਆਂ ਉਹਨੇ।
ਪੰਜ ਧੁੱਪ ਸੁੱਕਣੀ ਪਾ ਦੇ, ਸੁੱਕਣੀ ਨਹੀਂ ਕਰ ਧੁੱਪ ਬੰਦ ਹੋ ਜਾ।
ਹਾਂ
ਵੈਸੇ ਇੱਕ ਗੱਲ ਆ ਜੀ, ਜਿਹੜੇ ਹਿਸਾਬ ਨਾਲ ਉਮਰ ਆ ਜੀ, ਉਹ ਹਿਸਾਬ ਨਾਲ ਬਹੁਤ ਕੰਮ ਕਰਦੇ, ਬਹੁਤ ਬਹੁਤ।
ਹੂੰ ਹੂੰ
ਕੱਲ ਪਰਸੋਂ ਦੇ ਦੇਖਦੇ ਆ।
ਕਿੰਨੀ ਕੁ ਉਮਰ ਲੱਗਦੀ ਤੁਹਾਨੂੰ?
ਇਹ ਬਵੰਜਾ ਸਾਲ, ਮੈਂ ਅਠਵੰਜਾ ਸਾਲ ਦਾ।
ਮੈਂ ਚੁਰੰਜਾ ਦਾ, ਤਰਵੰਜਾ ਦਾ, ਤਰਵੰਜਾ ਦਾ।
ਫਿਰ ਤਾਂ ਯਾਰ ਕੋਈ ਜ਼ਿਆਦਾ ਨਹੀਂ, ਮੈਂ ਤਾਂ ਕਿਹਾ ਜ਼ਿਆਦਾ ਹੋਣੀ ਆ।
ਹਾਂ ਨਾ ਕਾਹਨੂੰ ਜ਼ਿਆਦਾ।
ਇਹ ਬਵੰਜਾ ਦਾ ਵਿਚਾਰਾ ਵਿਆਹ ਕੇ ਬਗੀ ਜਾਂਦਾ ਹੋਇਆ। ਇਹ ਇਹ ਸੈਣੀ ਭਾਈ ਹੈ ਸਾਡਾ ਬਾਈ।
ਵਾਹੋ ਵਿਆਹ ਕੇ ਤੈਂ ਲਿਆ ਤੇ ਤੂੰ ਗਏ ਲੈ ਕੇ ਆਉਣਾ। ਤੂੰ ਗਰ- ਉਹ ਰਮਾਲਾ ਕਾ ਬਣਿਆ, ਕਹਿੰਦੇ ਸਰਮਾਲਾ ਤਾਂ ਬਣਿਆ। ਸਾਲ ਇੱਕ ਛੋਟਾ ਉਹਦੇ ਤੂੰ ਵਿਆਹ ਕੇ ਤੈਂ ਲਿਆਂਦਾ ਹੁਣ।
ਨਾ ਮੇਤੇ ਕਾਹਨੂੰ ਬੜਾ, ਮੈਂ ਅਠਵੰਜਵਾਂ ਲੱਗਿਆ ਵਾ, ਸਾਢੇ ਅਠਵੰਜਵਾਂ ਹੋ ਬੱਲ ਟਾਇਰ ਹੋ ਜਾਣਾ।
ਅੱਛਾ ਅਠਵੰਜਾ ਲੱਗਿਆ। ਹਾਂ ਹਾਂ।
ਪੈਰ।